ਅਜਨਾਲਾ ਸਰਹਦੀ ਖੇਤਰ ਚ ਪੁਲਸ ਤੇ ਗੈਂਗਸਟਰਾਂ ਵਿਚ ਚੱਲੇ ਹੋਏ ਮੁੱਠਪੜ ਦੋ ਗੈਂਗਸਟਰ ਹੋਏ ਜ਼ਖਮੀ ਦੋ ਪਿਸਤਲ ਵੀ ਕੀਤੇ ਬ੍ਰਾਮਦ ਵਾਰਦਾਤ ਨੂੰ ਅੰਜਾਮ ਦੇਣ ਚਾਰੇ ਸੰਗਸਟਰ ਪੁਲਸ ਤੇ ਚਲਾਈ ਗੋਲੀ ਜਵਾਬੀ ਕਾਰਵਾਈ ਚ ਤੋਵੇਂ ਹੀ ਹੋਏ ਜ਼ਖਮੀ ਪੁਲਸ ਨੇ ਕੀਤੇ ਕਾਬੂ ਅਮਰਸਾ ਸਰਹਦੀ ਖੇਤਰ ਅਜਨਾਲਾ ਅੰਦਰ ਪੁਲਸ ਨੇ ਵੱਡੀ ਕਾਰਵਾਈ ਕਰਦਿਆਂ ਫਰौती ਮੰਗਣ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਗੈਂਗਸਟਰਾਂ ਨੂੰ ਇਨਕਾਊਂਟਰ ਦੌਰਾਨ ਟੀਰ ਕੀਤਾ ਹੈ ਇਹ ਇਨਕਾਊਂਟਰ ਅਜਨਾਲਾ ਦੇ ਪਿੰਡ ਚਾੜਪੁਰ ਵਿਖੇ ਖੋਆ ਜੋ ਕੇ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦਾ ਹੈ ਮੌਕੇ ਤੇ ਡੀਆਈਜੀ ਪਾਡ ਰੇਨ ਸੰਦੀਪ ਕੋਹਲ ਖੁਦ ਪਹੁੰਚੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਆں ਦੱਸਿਆ ਕਿ ਪਹਿਲਾਂ ਗ੍ਰਿਫਤਾਰ ਕੀਤੇ ਗਏ ਦਿਲਰਾਜ ਸਿੰਘ ਨੇ ਖੁਲਾਸਾ ਕੀਤਾ ਸੀ ਕਿ ਵੰਸ਼ਪ੍ਰੀਤ ਸਿੰਘ ਅਤੇ ਗੁਰਪਿੰਦਰ ਸਿੰਘ ਨਾਮ ਦੇ ਦੋ ਗੈਂਗਸਟਰ ਅਜਨਾਲਾ ਖੇਤਰ ਵਿੱਚ ਫਰौती ਮੰਗਣ ਅਤੇ ਫਾਇਰਿੰਗ ਕਰਨ ਦੀ ਯੋਜਨਾ ਬਣਾ ਰਹੇ ਹਨ ਤੇ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਤੁਰੰਤ ਟਰੈਪ ਲਗਾਇਆ ਗਿਆ ਜਦੋਂ ਕਾਰ ਵਿੱਚ ਆ ਰਹੇ ਦੋਹਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਕੀਤੀ ਜਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਲਿਜਾਇਆ ਗਿਆ ਹੈ ਡੀਆਜੀ ਨੇ ਅੱਗੇ ਦੱਸਿਆ ਕਿ ਵਿਦੇਸ਼ ਬੈਠੇ ਆਪਣੇ ਸਾਥੀਆਂ ਦੇ ਇਸ਼ਾਰਿਆਂ ਤੇ ਫਰੋਤੀਆਂ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਪੁਲਸ ਨੇ ਉਹਨਾਂ ਦੇ ਕਬਜ਼ੇ ਵਿੱਚੋਂ ਦੋ ਨਜਾਇਜ਼ ਪਿਸਟਲ ਵੀ ਬਰਾਮਦ ਕੀਤੇ ਹਨ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਵੀ ਸੰਭਾਵਨਾ ਹੈ ਜਰਾ ਕੀ ਮਸਲਾ ਸੀਗਾ ਕਿਸ ਬੰਦੇ ਦਾ ਸਮਰੋਪ ਲਾਈਕ ਹੈ ਦੇਖੋ ਇੱਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਕਰਕੇ ਸੱਦੀ ਗਈ ਹੈਗੀ ਹੈ ਕਿ ਇਹ ਕੁਝ ਪਿਛਲੇ ਕੁਝ ਸਮੇਂ ਤੋਂ ਰਮਦਾਸ ਤੇ ਚੰਡੇਰ ਦੇ ਇਲਾਕੇ ਦੇ ਵਿੱਚ ਸਟੋਲਚਨਲ ਲੈਣ ਲਈ ਤੇ ਫਾਇਰਿੰਗਜ਼ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ। ਇਧਰ ਅਜਿਹਾ ਨਹੀਂ ਦਿਸਦਾ ਇਧਰ ਅਜਿਹਾ। ਉਹ ਤੋਂ ਸਿਲੇਰ ਵਿੱਚ ਉੱਥੇ ਐਫ ਆਈ ਆਰ ਵਗੈਰਾ ਵੀ ਦਰਜ ਨਹੀਂ। ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐ ਐਸ ਐਸ ਪੀ ਸਾਹਿਬ ਅੰਮ੍ਰਿਤਸਰ ਰੂਲਰ ਨੇ ਆਪਣੀ ਪਰਸਨਲ ਇਹ ਜੈਲ ਵੀ ਨੇ ਆਪਣੇ ਪਰਸਨਲ ਪ੍ਰਵੀਜ਼ਨ ਦੇ ਵਿੱਚ ਆ ਐਸਪੀ ਡੀ ਮਿਸਟਰ ਜੱਪਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਅ ਖਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰਮਨਦਾਸ ਦੇ ਤੇ ਅ ਸਰਮਨ ਮੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਆ ਲੜੀ ਨਾਲ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁੱਟਾਂ ਖੋਹਾਂ ਲਈ ਜੜੀਆਂ ਫਾਇਰਿੰਗਸ ਹੋਰੀਆਂ ਹੈਗੀਆਂ ਜੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਝੰਡੇਰ ਦੇ ਵਿੱਚ ਇਕਰਾਰ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ 11 ਦੀ ਨੋਕ ਤੇ ਲੁੱਟ ਹੋਈ ਸੀ ਇੱਕ ਉੱਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ ਤਾਰਾਂ ਦੇ ਨੋਕ ਤੇ ਪੈਸੇ ਦੀ ਖੋ ਇਜ਼ੀ ਪਲੱਸ ਮੋਬਾਈਲ ਫੋਨ ਖੋਈ ਗਈ ਸੀ ਇਸ ਦਿਨ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਇੱਕ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਹ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵਾਈਜ਼ਨ ਆਫ ਐਸਐਸਪੀ ਸਾਹਿਬ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਤਾਰ ਅ ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਰ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਚੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਜਾਂਚ ਵਿੱਚ ਸਫਲ ਹੋ ਜਾਂਦਾ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਅ ਇੱਕ ਸਾਜਸ਼ ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਕਟਿਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟਰਸ਼ਨ ਦਾ ਜਿਹੜਾ ਹੈਗਾ ਗੁਰਖ ਧੰਦਾ ਇਹ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟਖੋਆ ਦਾ ਲੁੱਟਖੋਆ ਨੂੰ ਆਪਣੇ ਫੁੱਟ ਸੋਲਜਰਜ਼ ਰਾਹੀਂ ਅੰਜਾਮ ਦਿੰਦੇ ਨੇ ਇਦੇ ਵਿੱਚ ਦਿਲਰਾਜ ਇੱਕ ਕਥੂੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਪਿਆ ਹੈ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸਨੇਗਾ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਰਲਾਇਆ ਹੋਇਆ ਤੇ ਇਹ ਵਰਦਤਾਂ ਨੂੰ ਅੰਜਾਮ ਦਵਾ ਰਹੇ ਹਾਂ ਦਿਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਸਟੋਰਸ਼ਨ ਦੀ ਨੀਅਤ ਨਾਲ ਡਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜ ਜਿਸੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛ ਕੇ ਚ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਉਸ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਅਹਾ ਜਿਹੜੀ ਵਰਨਾਕਾਰ ਜਿਹੜੀ ਅੱਜ ਤਾਰ ਜਿਸਕਾਰ ਉੱਤੇ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਐ ਉਹ ਉਹ ਲੁੱਟਖੋ ਦੇ ਐਕਸਟਰੈਕਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟਰੈਕਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਬੀ ਸਾਡੀ ਸੁਪਰਵੀਜ਼ਨ ਨਾਲ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵੀਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇਕ ਟ੍ਰੈਪ ਲੇ ਕੀਤਾ ਵਿਆ ਸੀਗਾ ਇਹ ਚਾਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਗਏ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆ ਫਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤਾਂ ਇਹ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸਟੱਜਰ ਢੰਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਤਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਨ ਆਪਣ ਨੂੰ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰੋਵੋਕਟ ਤੇ ਤਬੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਪਰੀ ਬੰਚਪਰੀ ਸੋ ਇੱਕ ਤਾਂ ਬੰਚਪਰੀਤ ਨਾਮ ਦੇ ਜਿਹੜਾ ਹੈਗਾ ਕਯੂਸਡ ਹੈ ਉਹ ਕਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰਡ ਹੋਇਆ ਉਸਨੇ ਗਾਂ ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇਨਟੈਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰੈਕਸ਼ਨ ਦੀ ਵਾਰਦਾਤ ਨੂੰ ਜਾਣਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹਦੇ ਨਾਲ ਸਾਡੇ ਕੋਲੇ ਰਮਦਾਸ ਤੇ ਜਿਹੜੇ ਅ ਦੂਸਰਾ ਇਕੜਾ ਥਾਣਾ ਜੀ ਛੰਡੇ ਛੰਡੇ ਰਮਦਾਸ ਤੇ ਛੰਡੇਰ ਥਾਣੇ ਦੇ ਜਿਹੜੇ ਪੰਜ ਲੁੱਟਖੋਹਾਂ ਤੇ ਤੇ ਐਕਸਟਰਸ਼ਨ ਤੇ ਦੀ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਹੈ ਜੇ ਮਾਦਾ ਪਛੋਕੜ ਵੀ ਦੱਸਿਆ ਇਹ ਬਹੁਤ ਸਲਾਘਾਯੋਗ ਵੀਰ ਜਨ ਉਹ ਸ਼ਰੀਸ ਹਿਲਮੀਰ ਬਹੁਤ ਹੀ ਅਨਥਕ ਮਿਹਨਤ ਕੀਤੀ ਹੈ ਸ਼੍ਰੀ ਦਿੱਤਿਆ ਵਾਰੀਅਰ ਨੇ ਐਸਪੀ ਡੀ ਨੇ ਜੋ ਇੱਥੇ ਡੀਐਸਪੀ ਡੀ ਰਵਿੰਦਰ ਨਾਗਰਾ ਤੇ ਰਵਿੰਦਰ ਨਾਗਰਾ ਤੇ ਇੱਕ ਰਵਿੰਦਰ ਡੀਐਸਪੀ ਜਨਾਲਾ ਤੇ ਐਸਐਚਓ ਅਰਜੁਨ ਤੇ ਇਨਸਪੈਕਟਰ ਸੀਆਈਏ ਮਨਮੀ ਜਿਹੜਾ ਸਭ ਤੋਂ ਵੱਧ ਜਿਹੜਾ ਯਾਦ ਸੀ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤ ਇੱਕ ਜਿਹੜਾ ਟੋਟਲ ਗਿਨਣ ਮੰਗ ਰਹੇ ਸਨ ਇਹ ਚੇਨ ਮਾਲਕ ਸੀ ਜਿਹੜੇ ਸਾਲੋ ਆਏ ਨੇ ਸੌਫਟਸਨ ਦੇ ਸਪੈਸ਼ਲਿਟੀ ਆ ਦੇਖੋ ਸਟਾਰਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ ਇੱਕ ਦੇ ਘਰੇ ਕੀਤਾ ਸੀਗਾ ਅਰੰਦਾਸ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਤੇ ਵਿੱਚ ਅਰੰਦਾਸ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਉਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਦਿਹਾਰਾ ਦੇ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਟ ਜੀ ਦੀ ਦੁਕਾਨ ਸੀਗੀ ਉਤੋਂ 50000 ਤੇ ਦੋ ਮੋਬਾਈਲ ਲੁੱਟੇ ਸੀ ਸੋ ਪੰਜ ਕੇਸ ਤੋਂ ਬਾਅਦ ਇਹਨਾਂ ਨੂੰ ਕਰੇ ਕਰੇ ਵੈਪਨ ਸਟਰੀਨ ਨੇ ਬ੍ਰਾਂਚ ਕੀਤਾ ਜੀ ਆ ਇਹਨਾਂ ਦੋਨੋਂ ਮੁਜਰਮਾਂ ਤੋਂ ਇੱਕ 9mm ਦੀ ਪਿਸਤਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਤਲ ਹੈਗੀ ਹੈ ਫੋਰਨ ਮੇਡ ਰਿਕਵਰ ਹੋਈ ਹੈ ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜਦੋਂ ਅਸੀਂ ਉਮ ਜਾ ਕੇ ਆਏ ਆਂ ਬਾਕੀ ਦਾ ਗਹਿਨ ਜਾਂਚ ਐਫਐਐਸਐਲ ਵਾਲੀ ਟੀਮ ਕਰੇਗੀ ਚਾਰ ਪੰਜ ਖੋਲ ਬਰਾਮਦ ਹੋਏ ਐ ਤੇ ਪੰਜ ਹੀ ਇਹਨਾਂ ਦੇ ਕੋਲੇ ਜਿਹੜੇ ਹਲੇ ਆ ਗਏ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਗਜ਼ੀਨ ਮੁਕਜ਼ੇ ਨੂੰ ਸਾਰੀ ਐਫਐਐਸਐਲ ਦੇਖੇਗੀ ਪਰ ਮੌਕੇ ਤੋਂ ਹਲੇ ਪੰਜ ਖੋਲ ਦਿਖ ਰਹੇ ਨਹੀਂ ਜਿਹੜਾ ਐਮਪੀ ਸੀਗਾ ਮਨਿੰਦਰ ਇੱਕ ਇਸ ਇਲਾਕੇ ਦਾ ਹੈ ਔਰ ਇਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦਾ ਇਹ ਰੰਦਾਸ ਦਾ ਛੰਡੇਰ ਥਾਣੇ ਦਾ ਰਹਿਣ ਵਾਲਾ ਹੈਗਾ ਠੀਕ ਹੈ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਅਕਿਊਜ਼ਡ ਹੈਗਾ 24 ਦੇ ਵਿੱਚ ਇਹ ਬੇਲ ਤੇ ਆਉਂਦਾ ਹੈ ਉਸ ਤੋਂ ਬਾਅਦ ਫਰਾਰ ਹੁੰਦਾ ਹੈ ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਠ ਹੈਗਾ ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਨੂੰ ਗਹਿਨ ਜਾਂਚ ਕਰਾਂਗੇ ਉਸ ਉਸ ਮਤਾਬਕ ਹੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਕਿ ਫੇਕ ਪਾਸਪੋਰਟ ਤੇ ਗਿਆ ਕਿਸ ਤਰ੍ਹਾਂ ਗਿਆ ਕਿਹਦੇ ਕੰਟੈਕਟ ਚ ਆਇਆ ਇਹ ਸਭੀ ਅਸੀਂ ਤੁਹਾਡੇ ਅੱਗੇ ਸਾਹਮਣੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਗੱਲ ਗਵਾਲ ਸਾਹਿਬ ਕਹਿੰਦੇ ਹੈ ਮੇਰੇ ਨਾਲ ਕਿਛੇ 6 ਤੋਂ 8 ਮਦਿਆਨੇ ਕਾਰਨ ਲੜਾਈ ਲਾਈਆਂ ਫਰਨੀਕ ਕੀਤੀ ਹੈ ਇਹਨਾਂ ਦਾ ਇਹਨਾਂ ਦਾ ਜ਼ੋਰ ਨਿਕਲਿਆ ਜੀ ਇਹਨਾਂ ਲੜਕਿਆਂ ਨਾਲ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਨ ਦੇ ਵਿੱਚ ਹੈਗਾ ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਮ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਬੰਧ ਦੀ ਟੀਮ ਜਿਹੜੀ ਅਜੱਠੇ ਦੀ ਹੈਗੀ ਐ ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁੜੀ ਹੋਈ ਐ ਜਲਦ ਅਸੀਂ ਉਸ ਕੇਸ ਨੂੰ ਵੀ ਕਰੈਕ ਕਰਾਂਗੇ ਕਿਉਂਕਿ ਇਹਦੇ ਵੱਡੇ ਕੈਰੇਕਟਰ ਨਾਲ 6 ਬੰਦੇ ਆਏ ਆ ਤੇ ਪਹਿਲੀ ਵਾਰ ਦੇਖਿਆ ਗਿਆ ਜੀ ਫਰੋਤੀ ਲੈਨ 6 ਬੰਦੇ ਆ ਰਹੇ ਆ ਇਹ ਤਾਂ ਲੱਗਦਾ ਦੋ ਮਾਮਲੇ ਆ ਕਿ ਇਸ ਤਰ੍ਹਾਂ ਜੀ ਫਰੋਤੀ ਲੈਨ ਦੀ ਇੱਕ ਜਿੱਥੋਂ ਕਹਿ ਰਹੇ ਸਨ ਕਾਲ ਆਈ ਕਾਲ ਰਿਕਾਰਡਿੰਗ ਸਾਰ ਹੈ ਪਾਰੀ ਸਾਨੂੰ ਜੀ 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 ਵੀ ਫਰੋਤੀ ਲੈਨ 6 ਬੰਦੇ ਐ ਪਹਿਲੀ ਵਾਰ ਇਸੇ ਦੇਖ ਕੇ ਦੇਖ ਰਹੇ ਸੀ ਕਿ ਉਹ ਝਗੜਾ ਹੈ ਨਾ ਨੀਚ ਝਗੜਾ ਹੈ ਜਾਂ ਫਰੋਤੀ ਹੈ ਮੈਂ ਕੋਈ ਕਹਿ ਰਿਹਾ ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ ਹੈਗਾ ਇਸ ਦੇ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ ਮੈਂ ਇੱਕ ਆਫ ਦਾ ਕਫ ਕਮੈਂਟ ਨਹੀਂ ਦੇ ਪਾਵਾਂਗਾ ਇਸ ਨੂੰ ਸਾਨੂੰ ਦੇਖ ਲੈ ਲੈਂਦੇ ਹੋ ਇਹ ਮਤਲਬ ਮੈਂ ਇਸ ਨੂੰ ਇਹ ਮਤਲਬ ਇਸ ਤੇ ਕੁਐਸਚਨ ਮਾਰਕ ਵੀ ਨਹੀਂ ਲਾਉਣਾ ਚਾਹੁੰਦਾ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਤੁਹਾਡੀ ਆਪ ਦੀ ਅਬਜ਼ਰਵੇਸ਼ਨ ਹੈ ਕੁੱਲ ਮਿਲਾ ਕੇ ਇਕੱਠੇ ਜੋੜ ਠੀਕ ਹੈ ਜੀ ਤਾਂ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕ੍ਰਾਈਮ ਹੈ ਇਸ ਨੂੰ ਸਾਨੂੰ ਸੰਜੀਦਗੀ ਨਾਲ ਲੈਣਾ ਪੈਣਾ ਤਾਂ ਅਸੀਂ ਨੂੰ ਦੇਖ ਲਾਂਗੇ ਜਿਸ ਤਰ੍ਹਾਂ ਵੀ ਕੋਈ ਜਿਸ ਤਰ੍ਹਾਂ ਦੀ ਕੋਈ ਨੋਬਿਲ ਆਈ ਸਾਹਮਣੇ ਤੁਹਾਡੇ ਬਿਲਕੁਲ ਟ੍ਰਾਂਸਪੇਰੈਂਸੀ ਨਾਲ ਨਹੀਂ ਇਹਦੇ ਵਿੱਚ ਸਰ ਕਿਸੇ ਗੈਂਗਸਟਰ ਦੇ ਨਾਲ ਕੋਈ ਇਨਵੋਲਵਿੰਗ ਦਾ ਕੁਝ ਨਜ਼ਰ ਹੈ ਮੈਨੇ ਆਪਕੋ ਅਭੀ ਬਤਾਇਆ ਕਿ ਇਹ ਇੱਕ ਫੈਕਟੀਸ਼ੀਅਸ ਇੱਕ ਆਡੈਂਟੀਟੀ ਕ੍ਰੀਏਟ ਕੀਤੀ ਹੋਈ ਸੀ ਇਹਨਾਂ ਨੇ ਇੰਦੀ ਪਟਾਲਾ ਕੇ ਨਾਮ ਤੇ ਜਾਂ ਕੇਸ਼ਵ ਪਟਾਲਾ ਕੇ ਨਾਮ ਤੇ उसके उसके नाम पे ये फ्रौतियाँ मांग रहे थे उसके उसका ड्रावा दे के ये मतलब कई जगह से फ्रौती लेने में कामयाब भी हुए हैं जो अभी प्रीलिमिनरी इन्वेस्टिगेशन में हमें सामने आया जो कल हमने दिलराज पकड़ा था सो बाकी जो गहन पूछताछ होगी इनसे भी और उससे भी होगी और इनका एक और साथी है जो आइडेंटिफाई हो चुका है जो इस सारे घटनाक्रम में शामिल है अलग अलग लूट की वारदातों में उसको भी पकड़ने के लिए डिटेक्टिव स्टाफ ने अपनी और ਸਾਨੋ ਬਲੋ ਨੇ ਆਪਣੇ ਟੀਮੇਟ ਡਿਸਪੈਚ ਕਰਦੀ ਹੈ ਜਲਦ ਉਹ ਹਮਾਰੇ ਗ੍ਰਬਤ ਹੋ ਸਰ ਕਾਫੀ ਲੰਬਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤੁਹਾਨੂੰ ਦੱਸਿਆ ਇੰਨੀ ਡੇਰ ਤੱਕ ਇਸ ਪੁਲਿਸ ਤੋਂ ਕਿਸ ਤਰ੍ਹਾਂ ਦੂਰੀ ਬਣਾ ਕੇ ਰੱਖੀ ਹੈ ਇਹਨਾਂ ਨੇ ਪੁਲਿਸ ਤੋਂ ਕਿਸ ਤਰ੍ਹਾਂ ਦੂਰ ਨੇ ਨਹੀਂ ਇਹਨਾਂ ਨੰਬਰ ਰਿਕਾਰਡ ਵੀ ਨਹੀਂ ਹੈਗਾ ਚ 3-4 ਮਹੀਨਿਆਂ ਤੋਂ ਹੀ ਚੱਲ ਰਿਹਾ ਸੀਗਾ ਇਹਨਾਂ ਦਾ ਤੇ ਅਸੀਂ ਇਹ ਚ ਮੈਂ ਛਲਾਡਾ ਕਰਾਂਗਾ ਮਿਸਟਰ ਰੂਲਰ ਪੁਲਿਸ ਦੀ ਕਿ ਇਹਨਾਂ ਨੇ ਬੜੇ ਘੱਟ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਮੈਂ ਦੱਸ ਤਾਰਾ ਇਹਨਾਂ ਦੀਆਂ ਇੰਗਲੈਂਡ ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ ਫੋਨ ਆਂਦੇ ਨੇ ਵੀਪੀਐਨ ਲੱਗੇ ਹੁੰਦੇ ਆ ਅਗਲ ਅਗਰ ਬਕਰੀਆਂ ਬਕਰੀਆਂ ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟਿਵ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਮਨੈਂਟਨ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਜਿਹਦਾ ਇਹਦੇ ਵਿੱਚ ਜਿਆਦਾ ਹਿਮਨੈਂਟ ਦਾ ਦਾ ਯੋਗਦਾਨ ਹੈਗਾ ਉਹਦੇ ਵਿੱਚ ਸਾਰਾ ਇਹਨੂੰ ਪਰਦਾ ਫਾਸ਼ ਕਰਨ ਦੇ ਵਿੱਚ ਇਹ ਕੰਮ ਜਾਂਦਾ ਸਰੋਕੀ ਦੀ ਇੱਕ ਟਾਰਗੇਟ ਕੌਨ ਫਿਕਸ ਕਰਦਾ ਸੀ ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਉਥੋਂ ਬਾਹਰੋਂ ਮਿਲਦਾ ਸੀ ਜੋ ਹੁਣ ਲੱਗ ਰਿਹਾ ਇਹ ਤਾਂ ਇਹ ਹੈ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਚੰਡੇਰ ਦਾ ਰਹਿਣ ਵਾਲਾ ਹੈ ਗੁਰਪਿੰਦਰ ਹੈ ਉਹ ਵੀ ਚੰਡੇਰ ਤੇ RAMDAS ਦੇ ਇਧਰ ਇਸ ਏਰੀਆ 'ਚ ਹੀ ਕਰ ਰਹੇ ਸੀ ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤ ਨਾਲ ਗੱਲ ਕਰਕੇ ਉਹ ਸਾਰਾ ਅਸੀਂ ਇਹਨਾਂ ਦੀ ਮੂਡ ਉਸ ਪਰੰਡੀ ਨੂੰ ਅ ਡੂਰਿੰਗ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ ਇਹਦੇ ਵਿੱਚ ਪੁਲਿਸ ਸਾਹਿਬ ਦੇਖਿਆ ਗਿਆ ਅਸੀਂ ਅੱਗੇ ਵੀ ਇਹ ਮਾਮਲੇ ਦੇਖੇ ਜੰਡਿਆਲਾ ਸੀ ਇਹੋ ਜਿਹੇ ਮਾਮਲੇ ਆਏ ਸੀਗੇ ਪਰ ਉਹ ਜਿਹੜੀ ਸਪੈਸੀਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵਿਅਕਤੀ ਦੀ ਉਹ ਕਈ ਵਾਰ ਯਾਰ ਦੋਸਤ ਹੀ ਦੱਸਦੇ ਸੀ ਕਿ ਕਈ ਵਾਰ ਦੁਸ਼ਮਣੀ ਕਰਨ ਵਾਸਤੇ ਪਰਿਵਾਰ ਜਿਹੜਾ ਕਈ ਰਿਸ਼ਤੇਦਾਰ ਜਿਹੜੇ ਸੀਗੇ ਉਹ ਦੁਸ਼ਮਣੀ ਕਰਨ ਵਾਸਤੇ ਜਾਣਬੁੱਝ ਕੇ ਫੇਕ ਆਈਡਿਜ਼ ਬਣਵਾ ਕੇ ਪ੍ਰੋਪਰਟੀ ਦੀਆਂ ਕਾਲਾ ਕਰਵਾਉਂਦੇ ਨੇ ਜੀ ਇਹ ਅਜਿਹਾ ਵੀ ਮਸਲਾ ਵਿੱਚ ਦੇਖਣ ਨੂੰ ਮਿਲਿਆ ਜੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਕਿੱਥੋਂ ਪਹੁੰਚਦੀ ਸੀ ਕਿ ਕਿਹੜੇ ਵਿਅਕਤੀ ਕੋ ਪੈਸੇ ਮੰਗਣੇ ਨੇ ਕਿੰਨੋਂ ਕਮਕਿਲੋਂ ਨੇ ਮੈਂ ਆਪ ਜੀ ਨੂੰ ਇਹ ਹੀ ਬੇਨਤੀ ਕੀਤੀ ਹੈ ਕਿ ਇਹ ਕੱਲ ਇਹਨਾਂ ਦਾ ਜਿਹੜਾ ਇੱਕ ਇਹਨਾਂ ਦਾ ਜਿੱਥੋਂ ਗੱਲ ਸਾਰੀ ਕੱਲ ਬਾਹਰ ਨਿਕਲਦੀ ਹੈ ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜੋ ਅਸੀਂ ਫੜਦੇ ਹਾਂ ਉਸ ਤੋਂ ਬਾਅਦ ਇਹ ਕਲਾਈ ਖੁੱਲਦੀ ਹੈ ਠੀਕ ਹੈ ਤੇ ਹਲੇ ਅਸੀਂ ਜੈਨ ਮਤਲਬ ਗਹਿਨ ਪੁੱਛ ਕੇ ਚਰਾਂਗੇ ਇਹ ਕੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ ਆਪਣੇ ਆ ਤੋਂ ਸਭਾਕੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪ ਬਾਹਰ ਬੰਦਾ ਬੰਦਾ ਬੈਠਾ ਬੰਦਾ ਉਹ ਆਪਣੇ ਯਾਰਾ ਦੋਸਤਾਂ ਨੂੰ ਜਾ ਕੇ ਸੇ ਸੰਗੀ ਜਾਤੇ ਹੋਰ ਭਾਈ ਅੱਜ ਕੱਲ ਹੋਰ ਕਿਵੇਂ ਆਪਣੇ ਪਿੰਡ ਚ ਕੌਣ ਹੈ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚ ਉਹ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਉਸ ਤਰ੍ਹਾਂ ਕੋਈ ਆ ਵੀ ਨਵੀਂ ਕਾਰ ਕਿੰਨੇ ਖਰੀਦੀ ਆ ਜਾਂ ਨਵਾਂ ਘਰ ਕੌਣ ਬਾਰਿਆ ਆ ਆਪਾਂ ਜਿਵੇਂ ਆਮ ਸੱਭਨ ਗੱਲ ਕਰ ਲੈਂਦੇ ਆ ਇਹ ਵੀ ਇੱਕ ਇੱਕ ਨਵੀਂ ਸਟ੍ਰੈਟਜੀ ਹੁੰਦੀ ਆ ਕਿਸੇ ਬਾਰੇ ਪੁੱਛਣ ਦੀ ਬਾਕੀ ਇਹ ਲੋਕਲ ਜਿਹੜੀ ਜੋ ਅਨਨੋਨ ਨੰਬਰਸ ਨੇ ਉਹ ਨਾ ਚੱਕੋ ਬੱਚਿਆਂ ਨੂੰ ਫੇਕ ਆਈਡਿਟੀ ਤੋਂ ਦੂਰ ਰੱਖੋ ਹੋਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਤੋਂ ਤੁਸੀਂ ਕਹਿ ਸਕਦੇ ਹੋ ਕਿ ਲੋਕ ਇਨ੍ਹਾਂ ਚੀਜ਼ਾਂ ਤੋਂ ਦੂਰ ਰਹਿਣ ਇਨ੍ਹਾਂ ਫਰੋਫੀਆਂ ਤੋਂ ਦੂਰ ਰਹਿਣ ਯਾਨੀ ਕਿ ਇਹ ਕਾਲਸ वगैरह ਨਾ ਰਸੀਕਰਨ ਸਰ ਹੋਰ ਕੀ ਮੈਥਡ ਹੋ ਸਕਦਾ ਇਸ ਦਾ ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮਾਪ ਆਪਣੇ ਆਪ ਵੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਐਪਾਂ ਦੇ ਜਿਹੜੀਆਂ ਕੋਈ ਮੈਸੇਜ ਆਉਂਦੇ ਸਾਨੂੰ ਦੂਰ ਰਹਿਣਾ ਚਾਹੀਦਾ ਇੱਥੇ ਮੈਂ ਆਪਦੇ ਮਾਧਿਅਮ ਰਹੀਂ ਇਹ ਕਰਾਂਗਾ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਤੇ ਤੈਨੂੰ ਵੀ ਕਰ ਦਾਂਗੇ ਇੱਥੇ ਰੌਣਕਾਂ ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਮੇਰ ਅਜਾ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਟ ਐਡਿਕਸ਼ਨ ਚ ਪਾ ਦਿੰਦੇ ਐ ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ ਇੱਥੇ ਮੈਂ ਮਾਧਿਉ ਰਹੀਂ ਇਹ ਕਹੂੰਗਾ ਕਿ ਥੋੜਾ ਜਿਹਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ ਇੱਕ ਸੋਸਾਇਟੀ ਦੀ ਇੱਕ ਆਪਣੀ ਇਹਨੂੰ ਆਪਾਂ ਇਟਸੋਲੇਟਡ ਇਨਸੀਡੈਂਟ ਆਪਾਂ ਸੋਚ ਗਏ ਆਪਾਂ ਦਰਕਨਾਰ ਕਰ ਦਿੰਦੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਆ ਨਸ਼ਾ ਵੀ ਤੇ ਆ ਜਿਹੜਾ ਆ ਜਿਹੜੇ ਭੜਕਦੇ ਆ ਨੌਜਵਾਨ ਇਹ ਕੋ ਆਗਿਆ ਜਿਹੜੀ ਜੇ ਆਪਾਂ ਕਈ ਅਭੀ ਗੁਆਂਢੀ ਦੇ ਘਰੇ ਲੱਗੀ ਤੇ ਸਾਡੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆਸਰਦੀ ਹੈ ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੀ ਸੋਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਕਰਨਾ ਪਵੇਗਾ ਜੇ ਸਾਹਿਬ ਇੱਕ ਸਵਾਲ ਪੁੱਛ ਰਹੇ ਜੀ ਜਿਹੜਾ ਸਕੂਲ ਨੂੰ ਸਟਾਫਰਾਂ ਨੇ ਈਮੇਲ ਆਈਆਂ ਸੀ ਆਪ ਤੇ ਰੂਰਤ ਵੀ ਆਈਆਂ ਸੀ ਜੰਦਰ ਵੀ ਆਈਆਂ ਉਹਦੇ ਬਾਰੇ ਸਿਰਫ ਲੱਗਾ ਨਹੀਂ ਉਹ ਉਹਨਾਂ ਨੇ ਦੇਖੋ ਸੀਪੀ ਸਾਹਿਬ ਅਮਨੀ ਸਾਹਿਬ ਨੇ ਤੇ ਐਸਐਸਪੀ ਸਾਹਿਬ ਅਮਰitsar ਰੂਲਰ ਨੇ ਬੜਾ ਪ੍ਰੌਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬਮ ਡਿਸਪੋਜ਼ਲ ਸਪਾਰਸ ਤੋਂ ਵੀ ਚੈਕਿੰਗ ਕਰਵਾਈ ਹੈ ਸਾਡੇ ਵੀ ਜਿਹੜੇ ਸਕਵਾਡ ਹੈਗੇ ਨੇ ਉਹਨਾਂ ਨੇ ਚੈਕਿੰਗ ਕੀਤੀ ਹੈ ਹਲੇ ਇਸ ਤੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਅੱਜ ਚ ਲੱਗਿਆ ਬਟ ਇਹ ਜਿਵੇਂ ਕਹਿੰਦੇ ਆ ਦੀ دہشت ਫਲਾਨ ਲਈ ਇਸ਼ਾਰਤ ਹੀ ਅੰਸਰਾ ਵੱਲੋਂ ਇਹ ਕੀਤੀ ਗਈ ਕਰ ਦਿੱਤੀ ਸਰ ਇਹ ਡਾਟਾ ਤਾਂ ਇਹ ਸਿਰਸਾ ਪਹਿਲਾਂ ਵੀ ਆਂਦੀ ਰਹੀ ਹੈ ਇਹ ਸਾਰਾ ਇੱਕ ਦੇਖ ਰਹੇ ਹਾਂ ਅਸੀਂ ਫਿਰ ਸਿਰ ਦਰਵਾਜ਼ੇ ਤੋਂ ਵੀ ਆਈਆਂ ਸੀ ਕਿਉਂਕਿ ਉਹ ਹਾਂ ਬਲਬਵੇਂ ਕਿਉਂਕਿ ਤੁਹਾਨੂੰ ਪਤਾ ਅੱਜਕੱਲ ਜਿਹੜੀਆਂ ਐਪਾਂ ਤੁਹਾਨੂੰ ਦੱਸ ਰਹੇ ਆ ਕਿ ਜਵੇਂ ਸਿੰਗਲ ਐਪ ਐ ਕੋ ਇੰਨੀ ਐਪਾਂ ਜਿੱਤੀਆਂ ਡਾਊਨਲੋਡ ਕਰੋ ਨੰਬਰ ਜੋ ਮਟ ਜਾਂਦਾ ਬਾਅਦ ਵਿੱਚ ਸੋ ਦਿਸ ਇਜ਼ ਆ ਬਿਗ ਵਨ ਆਫ ਆ ਵੈਰੀ ਮਤਲਬ ਕਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ ਜਿਸ ਤਰ੍ਹਾਂ ਟੈਕਨੋਲੋਜੀ ਇੰਪਰੂਵ ਮਤਲਬ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾ ਮਾਰ ਰਹੇ ਹਾਂ ਉਸ ਆ ਮੈਂ ਚੈਲੰਜਸ ਵੀ ਵਧ ਰਹੇ ਹੈ ਸੋ ਵੀ ਆਰ ਮਤਲਬ ਐਟ ਬੇਸ ਵਿਦ ਇਟ ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬੇਕੂਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਅੱਬ ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਇਹਨਾਂ ਬਾਰੇ ਵੀ ਰੈਕੋਗਨਾਈਜ਼ ਦੀ ਚੈਲੰਜਸ ਅਸ ਜੈ ਅਕੋਰਡਿੰਗਲੀ ਫਿਰ ਆਉਦੇ ਆਪ ਨੂੰ ਵੀ ਆਪਦੀ ਅਡਾਪਟੇਸ਼ਨ ਕਰਦੇ ਆ ਟੈਕਨੋਲੋਜੀਕਲ ਨੂੰ ਠੀਕ ਠੀਕ